ਐ ਐ ਐ ਆ।
ਜੀ ਜੀ।
ਕਰੋਨਾ ਕਰਕੇ ਮੇਰੀ ਜੌਬ ਚਲੇ ਗਈ। 35 ਸਾਲਾਂ ਦੀ ਜ਼ਿੰਦਗੀ 'ਚ ਚੀਜ਼ਾਂ ਦੇ ਪਿੱਛੇ ਭੱਜ ਕੇ, ਉਪਲਬਧੀਆਂ ਹਾਸਲ ਕਰਨ ਤੋਂ ਬਾਅਦ, ਫਿਰ ਘਾਟੇ ਖਾਣ ਤੋਂ ਬਾਅਦ ਬੜਾ ਕੁਝ ਦੇਖ ਲਿਆ ਤੇ ਹੁਣ ਚੀਜ਼ਾਂ ਦੇ ਪਿੱਛੇ ਭੱਜਣਾ ਬੰਦ ਕਰਤਾ। ਹੁਣ ਕੋਈ ਪਲਾਨ ਨਹੀਂ ਹੈ, ਹੁਣ ਜਿੱਥੇ ਰੱਬ ਲੈ ਕੇ ਜਾਏਗਾ ਉੱਥੇ ਚੱਲ ਜਾਂਗੇ। ਓਸ਼ੋ ਨੂੰ ਫੋਲੋ ਕਰਦਾ ਮੈਂ। ਓਸ਼ੋ ਕਹਿੰਦਾ, "Life has no goal, it's pure play of Leela." 22 ਫਰਵਰੀ 2022 ਨੂੰ ਬ੍ਰਾਂਡਡ ਖੋਖਾ ਖੋਲ੍ਹਿਆ। ਆਹ ਆ ਜੀ ਚਾਂਪ ਜਿਹੜੀ ਅਸੀਂ ਕੱਲ੍ਹ ਲਿਆਂਦੀ ਸੀ ਮੈਦੇ ਵਾਲੀ। ਇਹ 65 ਰੁਪਏ ਕਿਲੋ ਕੱਚੀ ਆਉਂਦੀ ਆ। ਇਹ 65 ਰੁਪਏ ਕਿਲੋ ਕੱਚੀ ਚਾਂਪ ਆ ਤੇ ਆਹ ਵੇਖੋ ਮੈਦਾ ਜਿਹੜਾ ਆਪਾਂ ਖਾਂਦੇ ਆ ਤੇ ਮੁੜ ਕੇ ਆਪਣੇ ਅੰਦਰ ਜਾ ਕੇ ਜੰਮਦਾ ਤੇ ਜਿਹੜੀ ਸਾਡੀ ਸਿਹਤ ਨੂੰ ਖਰਾਬ ਕਰਦਾ। ਟਿੱਕਾ, ਪਨੀਰ ਟਿੱਕਾ, ਵੈਜ ਸੀਖ ਕਬਾਬ ਹੈ, ਵੈਜ ਫਿਸ਼ ਹੈ, ਦਾਲ ਵੇਸਣ ਤੇ ਸੋਇਆ ਦੀ ਬਣੀ ਹੋਈ, ਤੇ ਜਿਹੜੀ ਆਪਣੀ 100% ਸੋਇਆ ਚਾਂਪ ਇਹ ਤੇ ਹੈ ਹੀ ਹੈ। ਆਹ ਦਿੱਲੀ ਦਾ ਬ੍ਰਾਂਡ ਆ, 65 ਰੁਪਏ ਕਿਲੋ, ਇਹ 400 ਰੁਪਏ ਕਿਲੋ ਕੱਚੀ ਚਾਂਪ ਹੈ। ਇਹਦੇ ਰੇਸ਼ੇ ਚੈੱਕ ਕਰੋ, ਇਹਦੀ ਕੁਆਲਿਟੀ ਚੈੱਕ ਕਰੋ। ਜੋ ਮੈਂ ਮੈਨੀਫੈਸਟ ਕੀਤਾ ਆਪਣੀ ਲਾਈਫ 'ਚ ਪਿਛਲੇ 15 ਸਾਲਾਂ 'ਚ, ਉਹ ਹੋਇਆ ਵੀ। ਤਾਂ ਤੇ ਮੈਨੂੰ ਚੈਲੰਜ ਦਿੰਦਾ ਮੇਰਾ ਭਰਾ ਕਿ ਤੂੰ ਵੀ 130 ਰੁਪਏ ਪਾ ਵਿੱਚ ਮੈਨੂੰ ਪਨੀਰ ਦੇ ਪਕੌੜੇ ਵੇਚ ਕੇ ਵਿਖਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Great Punjab TV ਦੇਖ ਰਹੇ ਹੋ। ਮੈਂ ਇਸ ਵੇਲੇ ਤਰਨਤਾਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਬ੍ਰਾਂਡਡ ਖੋਖਾ ਤੇ ਖੜੇ ਹਾਂ। ਜੀ ਹਾਂ, ਬਹੁਤ ਵਾਇਰਲ ਹੈ ਸੋਸ਼ਲ ਮੀਡੀਆ ਤੇ, ਬਹੁਤ ਪਿਆਰ ਮਿਲ ਰਿਹਾ ਹੈ ਬਾਈ ਨੂੰ ਅਤੇ ਕਿਸਾਨ ਦਾ ਪੁੱਤਰ ਵਿਦੇਸ਼ ਨਾ ਜਾ ਕੇ ਪੰਜਾਬ ਦੇ ਵਿੱਚ ਮਿਹਨਤ ਕੀਤੀ ਹੈ ਅਤੇ ਨਾਲ ਸਟਾਫ ਵੀ ਹੈ। ਤਾਂ ਚਾਂਪ ਜਿਹੜੀ ਉੱਪਰ ਲਿਖਿਆ ਹੋਇਆ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਬ੍ਰਾਂਡਡ ਖੋਖਾ ਚਾਂਪ ਦੇ ਨਾਂ ਤੇ ਮੈਦਾ ਚੱਬਦੇ ਆ ਰਹੇ ਹੋ ਤੁਸੀਂ। ਤੇ ਉਹਨਾਂ ਨੇ ਕਿਹਾ ਕਿ ਇੱਥੇ 100% ਜਿਹੜੀ ਹੈ ਸੋਇਆ ਚਾਂਪ ਮਿਲਦੀ ਆ। ਉਹ ਗੱਲਬਾਤ ਕਰਕੇ ਵੀ ਜਾਣਦੇ ਆ ਕਿ ਲਿਖਿਆ ਹੀ ਹੋਇਆ ਹੈ ਕਿ ਗੱਲਾਂ ਦੇ ਵਿੱਚ ਹੈ ਵੀ ਹੈ ਕੋਈ ਸੱਚਾਈ ਜਾਂ ਨਹੀਂ, ਗੱਲਬਾਤ ਕਰਕੇ ਜਾਣਦੇ। ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਅਤੇ ਵਾਇਰਲ ਨੇ, ਸਾਡੇ ਨਾਲ ਨੇ ਭਾਜੀ। ਭਾਈ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਆਇਆਂ ਨੂੰ ਜੀ ਭਾਜੀ।
ਜੀ।
ਦਲਜੀਤ ਭਾਜੀ, ਜੀ ਆਇਆਂ ਨੂੰ।
ਜੀ ਜੀ। ਆਪਣਾ ਨਾਮ ਦੱਸ ਦਿਓ ਜੀ, ਆਪਣੇ ਬਾਰੇ ਜਰੂਰ ਦੱਸਿਓ ਜੀ।
ਮੇਰਾ ਨਾਮ ਹੈ ਜੀ ਗੁਰਪ੍ਰਤਾਪ ਸਿੰਘ।
ਜੀ ਜੀ।
ਮੈਂ ਤਰਨਤਾਰਨ ਦਾ ਵਸਨੀਕ ਆ।
ਜੀ।
ਖਾਲਸਾਪੁਰ ਰੋਡ ਤੇ ਮੇਰੀ ਰਿਹਾਇਸ਼ ਹੈ ਜੀ।
ਜੀ, ਜੀ।
ਇੱਥੋਂ ਦਾ ਜੰਮਪਲ ਆ।
ਜੀ ਜੀ।
ਕਰੋਨਾ ਤੋਂ ਪਹਿਲੋਂ 2010 ਤੋਂ ਲੈ ਕੇ ਕਰੋਨਾ ਕਾਲ ਤੱਕ ਮੈਂ ਅੰਗਰੇਜ਼ੀ ਬ੍ਰਾਂਡਾਂ 'ਚ 11 ਸਾਲ ਆਲ ਓਵਰ ਇੰਡੀਆ ਜੌਬ ਕੀਤੀ ਹੈ ਜੀ।
ਜੀ।
ਕੱਪੜਿਆਂ ਦੇ ਬ੍ਰਾਂਡ ਜਿੱਦਾਂ ਤੁਸੀਂ ਸੁਣਿਆ ਹੋਣਾ, ਸੁਪਰ ਡਰਾਈ, ਟੋਮੀ ਹਿਲਫਿਗਰ, ਵੈਰੋ ਮੋਡਾ, ਇਹਨਾਂ ਸਾਰਿਆਂ ਨਾਮੀ ਬ੍ਰਾਂਡਸ 'ਚ ਮੈਂ ਬਤੌਰ ਮੈਨੇਜਰ ਜੌਬ ਕੀਤੀ ਹੈ।
ਜੀ ਜੀ। ਜੀ ਜੀ।
ਕਰੋਨਾ ਕਰਕੇ ਮੇਰੀ ਜੌਬ ਚਲੇ ਗਈ। ਇਹ ਜਿੰਨੀ ਸਾਰੀ ਜਗ੍ਹਾ ਪਿੱਛੇ ਤੁਸੀਂ ਦੇਖ ਸਕਦੇ ਹੋ, ਰਿਲਾਇੰਸ ਸਮਾਰਟ, ਪਿੱਛੇ ਨਿਓ ਜਿਮ, ਇਹ ਮੇਰੇ 15 ਸਾਲ ਪੁਰਾਣੇ ਕਾਲਜ ਦੇ ਫਰੈਂਡ ਦੀ ਜਗ੍ਹਾ ਹੈ, ਸੰਗਤਪੁਰੇ ਤੋਂ ਮਾਨਵ ਸੰਧੂ ਦੀ ਜਗ੍ਹਾ ਹੈ।
ਜੀ।
ਮੇਰੀ ਕਰੋਨਾ ਕਰਕੇ ਨੌਕਰੀ ਜਾਣ ਤੋਂ ਬਾਅਦ ਜਦੋਂ ਮੈਂ 1 ਸਾਲ ਤੋਂ ਘਰੇ ਵਿਹਲਾ ਸੀ, ਉਹਨੇ ਮੈਨੂੰ ਬ੍ਰਾਂਡਡ ਖੋਖੇ ਦੀ ਓਪਰਚੁਨਿਟੀ ਦਿੱਤੀ।
ਜੀ ਜੀ।
ਤੇ ਆਪਾਂ 22 ਫਰਵਰੀ 2022 ਨੂੰ ਬ੍ਰਾਂਡਡ ਖੋਖਾ ਖੋਲ੍ਹਿਆ।
ਕਿਆ ਬਾਤ ਹੈ ਜੀ।
ਹਾਂਜੀ।
ਪੰਜਾਬੀ ਨੌਜਵਾਨ ਜਿੱਥੇ ਕਿ ਵਿਦੇਸ਼ਾਂ ਨੂੰ ਰੁਖ ਕਰਦੇ ਨੇ, ਤੁਸੀਂ ਵਿਦੇਸ਼ ਕਿਉਂ ਨਹੀਂ ਗਏ?
ਹਾਂਜੀ।
ਤੁਸੀਂ ਇਹ ਕਿਉਂ ਚੁਣਿਆ ਜੀ? ਇਹ ਵੀ ਜ਼ਰੂਰ ਦੱਸਿਓ।
ਸ਼ਾਇਦ ਇੱਕ 12 ਤੋਂ 14 ਘੰਟੇ ਸੌਣ ਵਾਲੇ ਬੰਦੇ ਨੂੰ ਵਿਦੇਸ਼ ਵਾਰਾ ਨਹੀਂ ਸੀ ਖਾਣਾ। ਮੇਰੀਆਂ ਜਿਹੜੀਆਂ ਪੰਜ ਹੌਬੀਜ਼ ਨੇ, ਉਹਦੇ ਵਿੱਚ ਜਿਹੜੀ ਸਲੀਪ ਆ, ਨੀਂਦ, ਉਹ ਟੌਪ ਮੋਸਟ ਆ।
ਅੱਛਾ ਜੀ।
ਤੇ ਇਸ ਕਰਕੇ ਮੈਂ ਨੀਂਦ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ। ਤੇ ਤੁਸੀਂ ਸ਼ਾਇਦ ਸੁਣਿਆ ਹੋਣਾ ਕਿ ਬਾਹਰ ਤੇ 24 ਘੰਟਿਆਂ ਚੋਂ 18-18 ਘੰਟੇ ਵੀ ਕੰਮ ਕਰਨਾ ਪੈਂਦਾ।
ਜੀ ਜੀ।
ਤੇ ਮੈਂ ਆਪਣੀਆਂ ਹੌਬੀਜ਼ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ, ਸ਼ਾਇਦ ਮੈਂ ਉਸ ਕਰਕੇ ਵੀ ਬਾਹਰ ਨਹੀਂ ਗਿਆ।
ਜੀ ਜੀ।
ਤੇ ਦੂਸਰਾ, ਜਦੋਂ ਬਾਹਰ ਦਾ ਕਲਚਰ ਸੀ, ਜਿਹੜੇ ਮੇਰੇ ਬੈਚ ਦੇ ਮੁੰਡੇ ਜਿਹੜੇ ਪਲੱਸ 2 ਤੋਂ ਬਾਅਦ ਗਏ, ਉਦੋਂ 4 ਤੋਂ 6 ਲੱਖ ਰੁਪਇਆ ਬਾਹਰ ਜਾਣ ਦਾ ਲੱਗਦਾ ਹੁੰਦਾ ਸੀ।
ਜੀ ਜੀ।
ਤੇ ਘਰ ਦੇ ਕੁਝ ਫਾਈਨੈਂਸ਼ੀਅਲ ਕੰਡੀਸ਼ਨਸ ਕਰਕੇ ਉਦੋਂ ਇੰਨੇ ਪੈਸੇ ਹੈ ਵੀ ਨਹੀਂ ਸੀ, ਪਰ ਜੇ ਹੁੰਦੇ ਵੀ ਪ੍ਰਾਇਮਰੀ ਤੇ ਸੈਕੰਡਰੀ ਮੈਂ ਨਹੀਂ ਸੀ ਜਾਣਾ। ਮੇਰਾ ਸਿਸਟਮ ਮੈਂ ਆਪਣਾ ਇੱਥੇ ਹੀ ਸੈੱਟ ਕਰਨਾ ਸੀ।
ਜੀ ਜੀ।
ਤੋ ਜੋ ਮੈਂ ਮੈਨੀਫੈਸਟ ਕੀਤਾ ਆਪਣੀ ਲਾਈਫ 'ਚ ਪਿਛਲੇ 15 ਸਾਲਾਂ 'ਚ, ਉਹ ਹੋਇਆ ਵੀ, ਤੇ ਅੱਜ ਮੈਂ ਕਿਤੇ ਨਾ ਕਿਤੇ ਮਾੜਾ ਮੋਟਾ ਜਿਹਾ ਸਟੈਂਡ ਕਰਦਾ ਪਿਆ।
ਲੋਕ ਵੀ ਤੇ ਕਿਤੇ ਨਾ ਕਿਤੇ ਡਾਕਟਰ ਵੀ ਇਹ ਗੱਲ ਕਹਿੰਦੇ ਨੇ ਕਿ ਫਾਸਟ ਫੂਡ ਦੇ ਖਾਣ ਦੇ ਨਾਲ ਜਿਹੜਾ ਬਿਮਾਰੀਆਂ ਲੱਗਦੀਆਂ ਨੇ, ਪਰ ਫਿਰ ਵੀ ਲੋਕ ਦੂਰੋਂ ਦੂਰੋਂ ਤੁਹਾਡੇ ਕੋਲੋਂ ਚਾਂਪ ਖਾਣ ਵਾਸਤੇ ਆਉਂਦੇ ਨੇ।
ਡਾਕਟਰ ਵਰਡ ਯੂਜ਼ ਕੀਤਾ ਤੁਸੀਂ।
ਜੀ ਜੀ।
ਤਰਨ ਤਾਰਨ ਦੇ ਲੋਕਲ ਪੱਤਰਕਾਰ ਹੋ ਤੁਸੀਂ।
ਜੀ, ਜੀ।
ਮੈਂ ਵੀ ਤਰਨ ਤਾਰਨ ਦਾ। ਇੰਸਟਾਗ੍ਰਾਮ ਦਾ ਮੇਰਾ ਬ੍ਰਾਂਡਡ ਖੋਖੇ ਦਾ ਪੇਜ ਖੋਲੋਗੇ, 450 ਪੋਸਟ ਨੇ ਉਹਦੇ ਤੇ 22 ਫਰਵਰੀ 2022 ਤੋਂ ਲੈ ਕੇ ਅੱਜ ਤੱਕ।
ਜੀ ਜੀ।
ਉਹਦੇ 'ਚ ਤੁਹਾਨੂੰ ਘੱਟੋ ਘੱਟ ਨਹੀਂ ਤੇ 15 ਤੋਂ 20 ਨਾਮੀ ਗਨਾਮੀ ਜਿਹੜੇ ਡਾਕਟਰ ਨੇ, ਉਹਨਾਂ ਦੀਆਂ ਵਿਦ ਫੈਮਿਲੀ ਪਿਕਚਰਸ ਮਿਲਣਗੀਆਂ ਫੂਡ ਇੰਜੋਏ ਕਰਦੇ ਹੋਇਆ।
ਜੀ ਜੀ।
ਠੀਕ ਹੈ, ਫਾਸਟ ਫੂਡ ਮਨਾ ਕਰਦੇ ਨੇ, ਉਸ ਲੈਵਲ ਦਾ ਮਨਾ ਕਰਦੇ ਨੇ ਜਿਹੜਾ ਖਾਣ ਤੋਂ ਬਾਅਦ ਤੁਹਾਡੀ ਸਿਹਤ ਖਰਾਬ ਹੁੰਦੀ ਹੈ।
ਕੀ ਬਾਤ ਹੈ ਜੀ।
ਜਿਸ ਲੈਵਲ ਦਾ ਫੂਡ ਮੈਂ ਵੇਚਦਾ, ਇਹ ਮੈਂ ਬੱਕਰੇ ਵਾਲੀ ਮੈਂ ਜਾਂ ਕੋਈ ਹੰਕਾਰ ਜਾਂ ਕੋਈ ਸੈਲਫ ਪ੍ਰੇਸ ਨਹੀਂ ਆ। ਮੈਂ 11 ਸਾਲ ਅੰਗਰੇਜ਼ੀ ਕੰਪਨੀਆਂ 'ਚ ਕੰਮ ਕੀਤਾ ਤੇ ਜੇ 11 ਸਾਲ ਤੋਂ ਮੈਂ 8 ਸਾਲ ਵੀ ਘਰੋਂ ਬਾਹਰ ਜਾਂ ਪੰਜਾਬੋਂ ਬਾਹਰ ਰਿਹਾ ਹੋਊਂਗਾ, ਤੇ ਜੋ ਮੈਂ ਕਮਾਇਆ ਉਹ 'ਚੋਂ ਅੱਧੀ ਤਨਖਾਹ ਮੇਰੀ ਰੈਸਟੋਰੈਂਟ ਦੇ ਟੇਬਲਾਂ ਤੇ ਗਈ।
ਜੀ ਜੀ।
ਤੇ ਜਿੰਨੇ ਆਪ ਚੰਗਾ ਖਾਧਾ ਹੋਵੇ, ਜਿਹੜਾ ਆਪ ਫੂਡ ਲਵਰ ਹੋਵੇ, ਜਿਹਦੇ ਆਪਣੇ ਟੇਸਟ ਬਡਸ ਡਿਵੈਲਪ ਹੋਣ, ਉਹ ਕਿਸੇ ਨੂੰ ਮਾੜਾ ਨਹੀਂ ਖਵਾ ਸਕਦਾ, ਖਾਸ ਕਰਕੇ ਉਦੋਂ ਜਦੋਂ ਕੰਮ ਕਰਨਾ ਉਹਦਾ ਪ੍ਰੋਫੈਸ਼ਨ ਨਾ ਪੈਸ਼ਨ ਹੋਵੇ।
ਜੀ, ਲੋਕਾਂ ਦਾ ਕਿਹੋ ਜਿਹਾ ਪਿਆਰ ਮਿਲ ਰਿਹਾ ਹੈ ਤੇ ਕਿਹੜੀ ਕਿਹੜੀ ਚਾਂਪ ਜਿਹੜਾ ਫਿਰ ਇਹ ਲਿਖ ਕੇ ਲਾਇਆ, ਇਹ ਵੀ ਜ਼ਰੂਰ ਦੱਸਿਓ ਕਿ ਚਾਂਪ ਦੇ ਨਾਂ ਤੇ ਮੈਦਾ ਚੱਬਦੇ ਆ ਰਹੇ, ਇਹ ਤੁਸੀਂ ਲਿਖ ਕੇ ਲਾਇਆ ਜਿਹੜਾ।
ਜਿਹੜਾ ਲੋਕਾਂ ਦੇ ਪਿਆਰ ਜਿਹੜਾ ਮਿਲ ਰਿਹਾ, ਉਹਦੀ ਗਵਾਹੀ ਤੁਸੀਂ ਆਪ ਭਰੀ ਹੈ ਕਿ ਮੈਨੂੰ ਖੋਲੇ ਨੂੰ 3 ਸਾਲ ਹੋ ਗਏ ਨੇ।
ਜੀ ਜੀ।
ਪਰ ਤੁਸੀਂ 3 ਸਾਲ ਮੇਰੇ ਕੋਲ ਨਹੀਂ ਆਏ ਕਿਉਂਕਿ ਤੁਹਾਨੂੰ ਅਵੇਅਰਨੈਸ ਹੀ ਨਹੀਂ ਸੀ।
ਜੀ ਜੀ।
ਜਦੋਂ ਦਾ ਮੈਂ ਚਾਂਪ ਵਿੱਚ ਵਾਇਰਲ ਹੋਇਆ ਤੇ ਮੇਰੀ ਅਵੇਅਰਨੈਸ ਆਈ ਹੈ, ਤੇ ਉਹ ਪਿਆਰ ਤੇ ਜਿਹੜਾ ਜੱਗ ਜਾ ਰਿਹਾ। ਤੁਸੀਂ ਕੱਲ ਵੀ ਆਏ ਸੀ ਸੰਡੇ ਨੂੰ, ਆਪਾਂ ਇੰਟਰਵਿਊ ਕਰਨੀ ਸੀ, ਘੱਟੋ ਘੱਟ ਕਿੰਨੇ ਬੰਦੇ ਬੈਠੇ ਸੀ ਇੱਥੇ, ਤੁਸੀਂ ਦੱਸੋ?
ਜੀ। ਬਹੁਤ ਸਾਰੇ ਲੋਕ ਸੀ।
ਆਪਣੇ ਕੋਲ ਟਾਈਮ ਹੀ ਨਹੀਂ ਸੀ ਇੰਟਰਵਿਊ ਕਰਨ ਦਾ, ਆਪਣੇ ਕੋਲ ਹਾਈ ਹੈਲੋ ਕਰਨ ਦਾ ਟਾਈਮ ਹੀ ਨਹੀਂ ਸੀ ਹੈਗਾ।
ਜੀ, ਜੀ, ਜੀ।
ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਭਾਜੀ ਆਪਾਂ ਇੰਟਰਵਿਊ ਕਿਸੇ ਹੋਰ ਦਿਨ ਰੱਖ ਲਈਏ।
ਜੀ ਜੀ ਜੀ।
ਹਾਂਜੀ।
ਮੈਂ ਜ਼ਰੂਰ ਦੱਸਿਓ ਕਿ ਉੱਪਰ ਤੁਸੀਂ ਲਿਖਿਆ ਵੀ ਮੈਦਾ।
ਹਾਂਜੀ।
ਤੁਸੀਂ ਮੈਦਾ ਮਿਕਸ ਨਹੀਂ ਕਰਦੇ ਫਿਰ?
ਜਿਹੜੀ ਮੈਂ ਚਾਂਪ ਵੇਚ ਰਿਹਾ ਜੀ, ਉਹ ਦਿੱਲੀ ਤੋਂ ਆਉਂਦੀ, ਦਿੱਲੀ ਦਾ ਇੱਕ ਨਾਮੀ ਬ੍ਰਾਂਡ ਹੈ, ਜਿਹੜੀ ਕੱਚੀ ਹੀ 400 ਰੁਪਏ ਕਿਲੋ ਆ।
ਅੱਛਾ ਜੀ।
ਤੇ ਜਿਹੜੀ ਮਾਰਕੀਟ 'ਚ ਵਿਕਦੀ ਮੈਦੇ ਵਾਲੀ ਚਾਂਪ, ਉਹ 65 ਰੁਪਏ ਕਿਲੋ ਹੁੰਦੀ। ਦੋਵਾਂ ਦਾ ਫਰਕ ਮੈਂ ਤੁਹਾਨੂੰ ਵਿਖਾ ਸਕਦਾ, ਕਿਉਂਕਿ ਕੱਲ੍ਹ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਮੇਰੇ ਕੋਲ ਚੰਡੀਗੜ੍ਹ ਤੋਂ ਇੱਕ ਵਲੌਗਰ ਆਇਆ ਸੀਗਾ ਤੇ ਵਲੌਗ ਸ਼ੂਟ ਕਰਨ ਖਾਤਰ ਅਸੀਂ ਬਾਹਰੀ ਚਾਂਪ ਵੀ ਬੁਲਾਈ ਸੀ, ਜਿਹੜੀ 80 ਰੁਪਏ ਦੀ ਪਲੇਟ ਵਿਕਦੀ, ਪਲੇਟ ਵਿੱਚ 200 ਗ੍ਰਾਮ ਦਾ ਪੋਰਸ਼ਨ ਹੁੰਦਾ, 65 ਰੁਪਏ ਕਿਲੋ ਕੱਚੀ ਆਉਂਦੀ ਉਹ।
ਜੀ, ਜੀ।
ਉਹ ਚਾਂਪ ਸ਼ਾਇਦ ਹੁਣ ਵੀ ਮੇਰੇ ਕੋਲ ਪਈ ਹੋਣੀ ਆ। ਉਹ ਚਾਂਪ ਵਿਖਾਉਣਾ ਮੈਂ ਤੁਹਾਨੂੰ, ਤੇ ਨਾਲ ਜਿਹੜੀ ਅਸੀਂ ਚਾਂਪ ਵੇਚਦੇ ਉਹ ਵੀ ਵਿਖਾਉਣਾ। ਤੁਸੀਂ ਕੁਛ ਟਾਈਮ ਲਈ ਆਪਣੀ ਵੀਡੀਓ ਹੋਲਡ ਤੇ ਪਾਓ ਤੇ ਮੈਂ ਉਹ ਚਾਂਪ ਲੈ ਕੇ ਆਉਣਾ ਜੀ। ਲਓ ਜੀ, ਆਪਾਂ ਆਹ ਡਿਫਰੈਂਸ ਲੈ ਕੇ ਆ ਗਏ, ਚੈੱਕ ਕਰੋ ਜੀ। ਆਹ ਆ ਜੀ ਚਾਂਪ ਜਿਹੜੀ ਅਸੀਂ ਕੱਲ੍ਹ ਲਿਆਂਦੀ ਸੀ ਮੈਦੇ ਵਾਲੀ, ਇਹ 65 ਰੁਪਏ ਕਿਲੋ ਕੱਚੀ ਆਉਂਦੀ ਆ। ਇਹ 65 ਰੁਪਏ ਕਿਲੋ ਕੱਚੀ ਚਾਂਪ ਆ ਤੇ ਆਹ ਵੇਖੋ ਮੈਦਾ ਜਿਹੜਾ ਆਪਾਂ ਖਾਂਦੇ ਆ ਤੇ ਮੁੜ ਕੇ ਆਪਣੇ ਅੰਦਰ ਜਾ ਕੇ ਜੰਮਦਾ ਤੇ ਜਿਹੜੀ ਸਾਡੀ ਸਿਹਤ ਨੂੰ ਖਰਾਬ ਕਰਦਾ। ਆਹ ਦਿੱਲੀ ਦਾ ਬ੍ਰਾਂਡ ਆ, 65 ਰੁਪਏ ਕਿਲੋ, ਇਹ 400 ਰੁਪਏ ਕਿਲੋ ਕੱਚੀ ਚਾਂਪ ਆ। ਇਹਦੇ ਰੇਸ਼ੇ ਚੈੱਕ ਕਰੋ, ਇਹਦੀ ਕੁਆਲਿਟੀ ਚੈੱਕ ਕਰੋ। ਇਹ ਤੁਸੀਂ ਕੱਲ੍ਹ ਗ੍ਰੇਵੀ ਵਾਲੀ ਚਾਂਪ ਆਪਣੇ ਫਰੈਂਡਸ ਨਾਲ ਖਾ ਕੇ ਗਏ ਸੀ ਤੇ ਤੁਹਾਡੀ ਜ਼ੁਬਾਨੀ ਸੀ ਕਿ ਮੈਨੂੰ ਐਂ ਲੱਗ ਰਿਹਾ ਜਿੱਦਾਂ ਮੈਂ ਤਰੀ ਵਾਲਾ ਬੱਕਰਾ ਖਾ ਰਿਹਾ। ਤੇ ਇਹ ਡਿਫਰੈਂਸ ਤੁਹਾਡੇ ਬਿਲਕੁਲ ਸਾਹਮਣੇ ਆ ਜੀ।
ਜੀ, ਜੀ। ਮੈਂ ਚਾਹਾਂਗਾ ਹੁਣ ਦੋਸਤੋ, ਤੁਸੀਂ ਵੇਖਿਆ ਹੈ ਕਿ ਬ੍ਰਾਂਡਡ ਖੋਖਾ ਤੇ ਬਾਈ ਜੀ ਹੁਣਾਂ ਨੇ ਇੱਕ ਅੰਤਰ ਵੀ ਦਿਖਾਇਆ ਹੈ। ਤਾਂ ਮੈਂ ਹੀਰਾ ਪਨੀਰ ਵਾਲਾ ਕਾਫੀ ਵਾਇਰਲ ਨੇ ਕਿ ਤੁਹਾਡੀ ਬਹੁਤ ਸਾਰੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ, ਉਹ ਮਾਮਲਾ ਕੀ ਸੀ?
ਹੀਰਾ ਪਨੀਰ ਵਾਲਾ ਦਮਨ ਸਾਡਾ ਪੰਜਾਬੀ ਭਰਾ ਹੈ, ਸਰਦਾਰ ਹੈ। ਤੇ ਜਦੋਂ ਕਰਮ ਚੰਗੇ ਹੁੰਦੇ ਨਾ, ਤੇ ਉਦੋਂ ਫਿਰ ਸਲਮਾਨ ਖਾਨ ਦੇ ਜਿਹੜੇ ਡੈਡੀ ਨੇ, ਉਹ ਕਹਿੰਦੇ ਨੇ ਕਿ ਜਦੋਂ ਟਾਈਮ ਚੰਗਾ ਹੁੰਦਾ ਤੇ ਜਿੱਥੇ ਤੁਸੀਂ ਬੱਲਾ ਘੁਮਾਉਂਦੇ ਜੇ, ਉੱਥੇ ਬੋਲ ਨਹੀਂ ਪੈਂਦੀ। ਜਿੱਥੇ ਤੁਹਾਡਾ ਬੱਲਾ ਹੁੰਦਾ, ਬੋਲ ਆਪ ਉੱਥੇ ਚੱਲ ਕੇ ਆਉਂਦੀ ਆ। ਤੇ ਮੇਰੇ ਨਾਲ ਵੀ ਉਹੀ ਹੋਇਆ ਕਿ ਮੈਂ ਜੇ ਕਿਸੇ ਮੰਨ ਲਓ ਆਪਣੇ ਵਲੌਗ 'ਚ, ਪਹਿਲੇ ਵਲੌਗ 'ਚ ਇੱਕ ਕਨਸੈਪਟ ਜਾਂ ਕੰਟੈਂਟ ਕ੍ਰੀਏਟ ਕਰਨ ਲਈ ਕਿਹਾ ਹੋਏਗਾ ਕਿ ਮੈਨੂੰ ਐ ਐ ਕਰਨਾ ਨਹੀਂ ਆਉਂਦਾ, ਮੈਨੂੰ ਕਿਚਨ 'ਚ ਜਾਣਾ ਆਉਂਦਾ, ਆਪਣੀ ਕਿਚਨ ਵਿਖਾਣੀ ਆਉਂਦੀ, ਜਾਂ ਮੈਂ ਕਿਹਾ ਹੋਏਗਾ ਕਿ ਮੈਨੂੰ ਚੀਜ਼ ਦੀ ਬਾਰਿਸ਼ ਨਹੀਂ ਕਰਨੀ ਆਉਂਦੀ, ਮੇਰੀ ਜਿਹੜੀ ਚੀਜ਼ ਆ ਉਹ ਇੱਟ ਵਾਲੀ ਨਹੀਂ ਆ, ਮੇਰੀ 600 ਰੁਪਏ ਕਿਲੋ ਵਾਲੀ ਅਮੁਲ ਦੀ ਚੀਜ਼ ਆ, ਜਿਹੜੀ ਕਿ ਰੇਸ਼ੋ ਦੇ ਹਿਸਾਬ ਨਾਲ, ਰੈਸਪੀ ਦੇ ਹਿਸਾਬ ਨਾਲ ਪੈਣੀ, ਮੇਰੇ ਕੋਲ ਬਾਰਿਸ਼ ਨਹੀਂ ਕਰਾਈ ਜਾਣੀ। ਤੇ ਉਹ ਮੈਂ ਕਹਿ ਤਾ, ਮੇਰਾ ਵਲੌਗ ਵਾਇਰਲ ਹੋ ਗਿਆ। 3 ਮਹੀਨੇ ਹੀਰਾ ਪਨੀਰ ਵਾਲਾ ਮੇਰਾ ਵੱਡਾ ਵੀਰ ਕਿੱਥੇ ਸੀਗਾ? ਇੱਕ ਵਲੌਗਰ ਜਿਹੜਾ ਮੇਰੇ ਵਾਇਰਲ ਹੋਣ ਤੋਂ ਪਹਿਲੋਂ ਮੇਰੇ ਨਾਲ 18,000 ਰੁਪਏ ਦੀ ਵਲੌਗ ਸ਼ੂਟ ਕਰਨ ਦੀ ਗੱਲ ਕਰਦਾ।
ਜੀ, ਜੀ।
ਠੀਕ ਹੈ ਜੀ, ਤੇ ਮੈਨੂੰ 18,000 ਰੁਪਈਆ ਜ਼ਿਆਦਾ ਲੱਗਦਾ ਤੇ ਮੈਂ ਉਹਨੂੰ ਨਹੀਂ ਬੁਲਾਉਂਦਾ। ਤੇ ਉਸ ਤੋਂ ਬਾਅਦ ਮੈਂ 5-5, 6-6 ਹਜ਼ਾਰ ਵਾਲੇ ਤਿੰਨ ਵਲੌਗਰ ਬੁਲਾ ਕੇ ਆਪਣੇ ਕਨਸੈਪਟ ਨੂੰ ਕ੍ਰੀਏਟ ਕਰਕੇ ਵਾਇਰਲ ਹੋ ਜਾਂਦਾ। ਤੇ ਉਹ ਵਲੌਗਰ ਦਾ ਰਿਸ਼ਤੇਦਾਰ ਹੀਰਾ ਪਨੀਰ ਵਾਲੇ ਕੋਲ ਜਾਂਦਾ ਹੈ, ਰੱਬ ਜਾਣੇ ਉਹਨੂੰ ਕੀ ਪੱਟੀ ਪੜ੍ਹਾਉਂਦਾ, ਉਹ ਸ਼ਰੇਆਮ ਮੇਰੀਆਂ ਚਾਂਪਾਂ ਨੋਲਦਾ, ਮੇਰੀਆਂ ਥਾਪੀਆਂ ਨੋਲਦਾ, ਮੇਰੇ ਚਾਂਪ ਦੇ ਰੇਟ ਨੋਲਦਾ ਤੇ ਮੈਨੂੰ ਚੈਲੰਜ ਦਿੰਦਾ ਮੇਰਾ ਭਰਾ ਕਿ ਤੂੰ ਵੀ 130 ਰੁਪਏ ਪਾ ਵਿੱਚ ਮੈਨੂੰ ਪਨੀਰ ਦੇ ਪਕੌੜੇ ਵੇਚ ਕੇ ਵਿਖਾ। ਉਹ ਤੋਂ ਬਾਅਦ ਇਧਰ ਪਾਡਾ ਜੱਟ 11 ਜੂਨ ਵਾਲਾ, ਸਿੱਧੂ ਮੂਸੇ ਵਾਲੇ ਤੋਂ 5 ਸਾਲ ਵੱਡਾ, ਤੇ ਉਸ ਚੀਜ਼ ਨੂੰ ਪਰਸਨਲੀ ਲੈ ਕੇ ਮੈਂ ਜੋ ਫਿਰ ਰੂੰ ਰਜਾਈ ਕੰਬਲ ਇੰਸਟਾਗ੍ਰਾਮ ਤੇ ਰੋਲਦਾ ਤੇ ਜੋ ਲੋਕਾਂ ਨੂੰ ਅਵੇਅਰਨੈਸ ਆਉਂਦੀ ਆ ਕਿ ਮੇਰਾ ਤੇ ਹੀਰੇ ਦਾ ਕੁਝ ਚੱਲ ਰਿਹਾ, ਉਹ ਬਸ ਉਹ ਜੋ ਸਲਮਾਨ ਖਾਨ ਦੇ ਫਾਦਰ ਸਾਹਿਬ ਦਾ ਡਾਇਲਾਗ ਹੈ ਕਿ ਜਦੋਂ ਟਾਈਮ ਚੰਗਾ ਹੁੰਦਾ ਤੇ ਬਾਲ ਜਿਹੜੀ ਹੈ ਉੱਥੇ ਨਹੀਂ ਜਾਂਦੀ ਜਿੱਥੇ ਤੁਸੀਂ ਬੱਲਾ ਘੁਮਾਉਂਦੇ ਜੇ।
ਥਾਪੀ ਕਿਹੜੀ, ਇਹ ਵੀ ਜ਼ਰੂਰ ਦੱਸਿਓ।
ਥਾਪੀ ਜਿਹੜੀ ਉਹ ਮਾਰਦਾ ਭਰਾ, ਉਹਦਾ ਸਟਾਈਲ ਹੈ, ਪਰ ਜਦੋਂ ਉਹਨੇ ਮੈਨੂੰ ਉਂਗਲੀ ਕੀਤੀ ਚਾਂਪਾਂ ਦੀ ਉਸ ਵਲੌਗਰ ਦੇ ਪੇਜ ਤੇ, ਫਿਰ ਮੈਂ ਆਪਣਾ ਇੱਕ ਸਟਾਈਲ ਕ੍ਰੀਏਟ ਕੀਤਾ, ਐ ਐ ਐ।
ਕਿਆ ਬਾਤ ਹੈ!
ਇਹ ਮੇਰਾ ਸਟਾਈਲ ਮੈਂ ਕ੍ਰੀਏਟ ਕੀਤਾ। ਇਸ ਤੋਂ ਪਹਿਲਾਂ ਸਿਰਫ ਉਹ ਜਿਹੜਾ ਪਹਿਲੋਂ 3 ਮਹੀਨੇ 4 ਮਹੀਨੇ ਪਹਿਲੋਂ ਵਾਲਾ ਵਲੌਗ ਸੀ, ਜਿਹ 'ਚ ਮੈਂ ਸਿਰਫ ਨਾਰਮਲ ਕਿਹਾ ਕਿ ਮੈਨੂੰ ਐ ਨਹੀਂ ਕਰਨਾ ਆਉਂਦਾ, ਮੈਨੂੰ ਕਿਚਨ 'ਚ ਜਾਣਾ ਆਉਂਦਾ ਜੇ, ਉੱਥੇ ਗੱਲ ਖਤਮ ਹੋ ਗਈ ਸੀ। ਉਹ ਵਲੌਗ ਵਾਇਰਲ ਹੋ ਗਿਆ। 3 ਮਹੀਨੇ ਹੀਰੇ ਪਨੀਰ ਵਾਲੇ ਨੂੰ, ਦਮਨ ਨੂੰ ਕੋਈ ਸੁਪਨਾ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਰੰਜਿਸ਼ ਨਹੀਂ। ਉਹ ਵਲੌਗਰ ਜਾਂਦਾ।
ਫਿਰ ਲੜੀ ਵਾਈਜ਼ ਆਪਣੇ ਮੈਨਿਊ 'ਚ ਕੀ ਕੀ, ਇਹ ਵੀ ਦੱਸ ਦਿਓ ਭਲਾ। ਉਹ ਵੀ ਜੇ ਚਿਕਨ 'ਚ ਜਾਂ ਕਿਚਨ 'ਚ ਤੁਸੀਂ ਜਾਂਦੇ ਹੋ, ਤੁਸੀਂ ਦੱਸ ਰਹੇ ਹੋ, ਉਹ ਵੀ ਜ਼ਰੂਰ ਦੱਸਿਓ।
ਕਿਚਨ 'ਚ ਭਾਜੀ ਆਪਣੇ ਮੈਨਿਊ ਵਿੱਚ ਸਾਰਾ ਜਿਹੜਾ ਹੈਲਦੀ ਤੰਦੂਰੀ ਫੂਡ ਹੈ, ਵੈਜ ਸਾਰਾ ਜੀ।
ਜੀ
ਚਾਂਪਾਂ ਵਾਇਰਲ ਹੋਣ ਤੋਂ ਬਾਅਦ ਆਪਾਂ ਨਾਨ ਵੈਜ ਬੰਦ ਕਰਤਾ ਜੀ।
ਜੀ ਜੀ
ਸਾਰਾ ਆਪਣੇ ਕੋਲ ਤੰਦੂਰੀ ਫੂਡ ਹੈ, ਜਿਹ 'ਚ ਬਰੋਕਲੀ ਟਿੱਕਾ, ਪਨੀਰ ਟਿੱਕਾ, ਵੈਜ ਸੀਖ ਕਬਾਬ ਹੈ, ਵੈਜ ਫਿਸ਼ ਹੈ, ਦਾਲ ਵੇਸਣ ਤੇ ਸੋਇਆ ਦੀ ਬਣੀ ਹੋਈ, ਤੇ ਜਿਹੜੀ ਆਪਣੀ 100% ਸੋਇਆ ਚਾਂਪ ਇਹ ਤੇ ਹੈ ਹੀ ਹੈ।
ਜੀ
ਉਸ ਤੋਂ ਬਾਅਦ ਫਰਾਈਡ 'ਚ ਵੀ ਆਪਣੇ ਕੋਲ triple refined cotton seed oil ਅਸੀਂ ਵਰਤਦੇ ਹਾਂ, ਜਿਹਦਾ ਬਹੁਤ ਪਤਲਾ ਹੈ ਤੇ ਬਹੁਤ ਮਹਿੰਗਾ ਹੈ ਤੇ ਜਿਹਦੀ ਕੁਆਲਿਟੀ ਇੰਨੀ ਵਧੀਆ ਹੈ ਕਿ ਅਸੀਂ ਫਰਾਈ ਕਰਨ ਤੋਂ ਬਾਅਦ ਵੀ ਜੇ ਤੱਕ ਤੁਹਾਨੂੰ ਕੋਈ ਫੂਡ ਦਵਾਂਗੇ ਤੇ ਤੁਹਾਨੂੰ ਐ ਲੱਗਣਾ ਕਿ ਜਿੱਦਾਂ ਫਰਾਈ ਨਹੀਂ ਕੀਤਾ, ਏਅਰ ਫਰਾਇਰ 'ਚ ਇਹਨੂੰ ਗਰਮ ਕਰਕੇ ਦਿੱਤਾ।
ਜੀ ਜੀ ਬ੍ਰਾਂਡਡ ਖੋਖਾ ਹੁਣ ਕਿੱਥੋਂ ਤੱਕ ਜਾ ਰਿਹਾ ਹੈ?
ਹਾਂਜੀ।
ਲੋਕਾਂ ਦਾ ਪਿਆਰ ਮਿਲ ਰਿਹਾ। ਸੁਪਨਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੋਖਾ ਹੀ ਰਹਿਣ ਦਿੱਤਾ ਜਾਵੇਗਾ ਜਾਂ ਫਿਰ ਰੈਸਟੋਰੈਂਟ ਬਣੇਗਾ?
ਓਸ਼ੋ ਨੂੰ ਫੋਲੋ ਕਰਦਾ ਮੈਂ। ਓਸ਼ੋ ਕਹਿੰਦਾ, "Life has no goal, it's pure play of Leela." 37 ਸਾਲਾਂ ਦੀ ਜ਼ਿੰਦਗੀ 'ਚ ਚੀਜ਼ਾਂ ਦੇ ਪਿੱਛੇ ਭੱਜ ਕੇ, ਉਪਲਬਧੀਆਂ ਹਾਸਲ ਕਰਨ ਤੋਂ ਬਾਅਦ, ਫਿਰ ਘਾਟੇ ਖਾਣ ਤੋਂ ਬਾਅਦ ਬੜਾ ਕੁਝ ਦੇਖ ਲਿਆ ਤੇ ਹੁਣ ਚੀਜ਼ਾਂ ਦੇ ਪਿੱਛੇ ਭੱਜਣਾ ਬੰਦ ਕਰਤਾ। ਹੁਣ ਕੋਈ ਪਲਾਨ ਨਹੀਂ ਹੈ। ਹੁਣ ਜਿੱਥੇ ਰੱਬ ਲੈ ਕੇ ਜਾਏਗਾ ਉੱਥੇ ਚੱਲ ਜਾਂਗੇ। ਹਜੇ ਸਿਰਫ ਇੱਥੇ ਬੈਠੇ ਆ, ਇਹਦੀ ਕੁਆਲਿਟੀ ਨੂੰ ਮੇਨਟੇਨ ਕਰਾਂਗੇ। ਕੋਈ ਆਪ ਆ ਕੇ ਫਰੈਂਚਾਈਜ਼ੀ ਮੰਗ ਲੇ ਤੇ ਪੈਨ ਪੇਪਰ ਨਾਲ ਡਿਸਕਸ ਕਰ ਲਾਂਗੇ। ਕੋਈ ਐਸਾ ਓਪਰਚੁਨਿਟੀ ਆਉਂਦੀ ਹੈ ਕਿ ਸਟੋਰ ਕਿਤੇ ਹੋਰ ਖੋਲ੍ਹਿਆ ਜਾਵੇ, ਉਹਦੀ ਕੋਈ ਫੰਡਿੰਗ ਕਰਦੇ ਤਾਂ ਪਲਾਨ ਕਰ ਲਾਂਗੇ। ਆਪਣਾ ਹਜੇ ਕੋਈ ਪਲਾਨ ਨਹੀਂ, ਆਪਾਂ ਇੱਥੇ ਬੈਠੇ ਹਾਂ।
ਕਿਆ ਬਾਤ ਹੈ ਜੀ, ਲੋਕਾਂ ਦਾ ਪਿਆਰ ਵੀ ਮਿਲ ਰਿਹਾ ਹੈ। ਸਾਨੂੰ ਸਮਾਂ ਦੇਣ ਦੇ ਲਈ ਅਤੇ ਅੰਤ ਵਿੱਚ ਜੇ ਕੁਝ ਕਹਿਣਾ ਚਾਹੋਗੇ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਮੈਂ ਖੈਰ ਇਸ ਕਾਬਲ ਹੈ ਤੇ ਨਹੀਂ ਕਿ ਕਿਸੇ ਨੂੰ ਕੁਝ ਕਹਿ ਸਕਾਂ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਤੇ ਇਨਸਾਨ ਸਾਰੀ ਜ਼ਿੰਦਗੀ ਸਿੱਖਦਾ ਹੈ।
ਜੀ ਜੀ।
ਬਟ ਇੱਕ ਛੋਟਾ ਜਿਹਾ ਮੈਂ ਆਫਰ ਲਾ ਸਕਦਾ ਕਿ ਜਿਹੜਾ ਇਹ ਵੀਡੀਓ ਦੇਖ ਕੇ ਆਏਗਾ ਤੇ ਵੀਡੀਓ ਨੂੰ ਸ਼ੇਅਰ ਕਰੇਗਾ ਆਪਣੇ ਫੇਸਬੁੱਕ ਦੇ ਪੇਜ ਤੇ, ਉਹਨੂੰ Great Punjab TV ਤੋਂ ਜਿਹੜਾ ਇਸ ਮੇਰੀ ਵੀਡੀਓ ਨੂੰ ਆਪਣੇ ਪੇਜ ਤੇ ਸ਼ੇਅਰ ਕਰਕੇ ਆਏਗਾ ਤੇ ਸ਼ੇਅਰ ਕੀਤੇ ਨੂੰ 24 ਘੰਟੇ ਹੋ ਗਏ ਹੋਣਗੇ, ਉਹਨੂੰ ਚਾਂਪ ਤੇ 50% ਡਿਸਕਾਊਂਟ ਹੈ।
Great Punjab TV ਤੋਂ ਜੀ, ਜੀ ਜੀ ਜੀ।
ਤੇ ਸੁਨੇਹਾ ਮੈਂ ਇਹ ਦਊਂਗਾ ਕਿ ਕਰਮ ਕਰਦੇ ਰਹੋ, ਫਲ ਦੀ ਇੱਛਾ ਨਾ ਕਰੋ।
ਕਿਆ ਬਾਤ ਹੈ ਜੀ।
ਫਲ ਤੁਹਾਨੂੰ ਹਮੇਸ਼ਾ ਹਰਟ ਕਰਦਾ, ਜਿਹਦਾ ਮੁਹਾਵਰਾ ਇੰਗਲਿਸ਼ 'ਚ ਵੀ ਆ ਕਿ ਐਕਸਪੈਕਟੇਸ਼ਨਸ ਹਰਟ ਆਲਵੇਜ਼। ਜਿਹੜੀਆਂ ਖੁਆਇਸ਼ਾਂ ਨੇ ਉਹ ਤੁਹਾਨੂੰ ਹਮੇਸ਼ਾ ਦੁੱਖ ਦਿੰਦੀਆਂ ਨੇ।
ਮਿਹਨਤ ਕਰਦੇ ਰਹੋ, ਪਰ ਫਲ ਦੀ ਇੱਛਾ ਨਾ ਰੱਖੋ। ਫਲ ਗੁਰੂ ਨਾਨਕ ਦੇਵ, ਬਾਬਾ ਦੀਪ ਸਿੰਘ ਜੀ ਆਪ ਦਿੰਦੇ ਨੇ। ਕਿਸੇ ਨੂੰ ਛੇਤੀ ਦੇ ਦਿੰਦੇ ਨੇ, ਕਿਸੇ ਨੂੰ ਲੇਟ ਦੇ ਦਿੰਦੇ ਨੇ, ਕਿਸੇ ਨੂੰ ਬਹੁਤ ਕੁਝ ਕਰਕੇ ਥੋੜਾ ਜਿਹਾ ਦਿੰਦੇ ਨੇ, ਕਿਸੇ ਨੂੰ ਥੋੜਾ ਜਿਹਾ ਕਰਕੇ ਬਹੁਤ ਜ਼ਿਆਦਾ ਦੇ ਦਿੰਦੇ, ਪਰ ਦਿੰਦੇ ਜ਼ਰੂਰ ਨੇ। ਉਹਦੇ ਕਰਮਾਂ ਅਨੁਸਾਰ ਕਰਮ ਕਰਦੇ ਰਹੋ, ਬਸ ਇੰਨਾ ਹੀ ਕਹਿਣਾ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ, ਕਿਉਂਕਿ ਹੋਰ ਵੀ ਬਾਈ ਜੀ ਹੁਣੀ ਆਏ ਨੇ ਇੰਟਰਵਿਊ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਇਹ ਸਨ ਬ੍ਰਾਂਡਡ ਖੋਖਾ ਵਾਲੇ, ਜਿਨ੍ਹਾਂ ਦਾ ਚਾਂਪ ਦਾ ਕੰਮ ਹੈ ਤੇ ਚਾਂਪ ਉਹਨਾਂ ਦੀ ਇੰਨੀ ਮਸ਼ਹੂਰ ਹੈ ਕਿ ਅੰਮ੍ਰਿਤਸਰ ਤੋਂ ਕੀ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਲੋਕ ਜਿਹੜੇ ਨੇ ਇੱਥੇ ਚਾਂਪ ਖਾਣ ਵਾਸਤੇ ਪਹੁੰਚਦੇ ਨੇ। ਤਾਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇੱਕ ਆਫਰ ਵੀ ਲਾਈ ਹੈ ਉਹਨਾਂ ਨੇ ਕਿ ਜਿਹੜਾ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰੇਗਾ, ਸ਼ੇਅਰ ਕਰਨ ਤੋਂ ਬਾਅਦ ਸਾਡੇ ਕੋਲ ਆਏਗਾ ਤਾਂ ਉਸ ਨੂੰ 50 ਰੁਪਏ ਜਿਹੜੀ ਸਸਤੀ ਚਾਂਪ ਮਿਲੇਗੀ। ਤਾਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.